ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਪਨ ਸਿੰਘ ਮਾਦੇਬਾਈ ਤੇ ਜਿਹੜੀ ਚੱਲਦੀ ਹੈ ਇੱਕ ਫੈਸਲਾ ਕੀਤਾ ਕਿ ਸਾਰੇ ਪੰਜਾਬ ਚ ਪਿੰਡ-ਪਿੰਡ ਚ ਜਾ ਕੇ ਆਮ ਜਲਾਸ ਕਰਾਉਣਾ ਜਿਹਦੇ ਵਿੱਚ ਸਾਰੇ ਨਗਰ ਦੇ ਲੋਕ ਚਾਹੇ ਉਹ ਲੇਡੀਜ਼ ਆ ਜਾਂ ਜੈਂਟਸ ਆ ਕੋਈ ਵੀ ਆ ਉਹਨਾਂ ਦੇ ਸੁਝਾਅ ਲੈ ਜਾਣਗੇ ਔਰ ਮੌਕੇ ਤੇ ਵੀਡੀਓ ਸਾਹਿਬ ਆਏ ਨੇ ਉਹਨਾਂ ਦਾ ਸਮੂਚਾ ਜਿਹੜਾ ਸਟਾਫ ਆ ਉਹ ਨਾਲ ਆਇਆ ਸਾਰੇ ਕੰਮ ਨੋਟ ਜਿਹੜੇ ਉਹ ਕਰਾਏ ਗਏ ਨੇ ਤਾਂ ਇਹੀ ਜਿਹੜੇ ਆ ਪ੍ਰੋਜੈਕਟਾਂ ਬਣਨਗੀਆਂ ਕਿੰਨੇ ਕਿਹੜੇ ਕੰਮ ਦੀ ਕਿੰਨੀ ਜ਼ਰੂਰਤ ਆ ਪੈਸਿਆਂ ਦੀ ਉਹ ਸਾਰੀਆਂ ਪ੍ਰੋਜੈਕਟਾਂ ਬਣ ਕੇ ਆਉਣਗੇ ਉਹਦੇ ਮੁਤਾਬਿਕ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ ਤਾਂ ਦੂਸਰਾ ਇਹਦੇ ਨਾਲ ਇੱਕ ਜਿਹੜੀ ਪੰਜਾਬ ਸਰਕਾਰ ਨੇ ਕੰਮ ਦੀ ਸਪੀਡ ਬਣਾਈ ਆ ਕਿ ਰੌਕਟ ਦੀ ਸਪੀਡ ਤੇ ਜਿਹੜੇ ਕੰਮ ਆ ਹੋਣੇ ਨੇ ਤੇ ਇੱਕ ਜੁੱਧ ਨਸ਼ਿਆਂ ਵਿਰੁੱਧ ਉਹਦੇ ਵੀ ਸੰਬੰਧ ਚ ਆਮ ਜਨਤਾ ਚ ਲੋਕਾਂ ਨੂੰ ਵੇਅਰ ਕੀਤਾ ਗਿਆ ਕਿ ਕਿਸੇ ਵੀ ਜਿਹੜਾ ਨਸ਼ਾ ਵੇਚਦਾ ਉਹਦਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ ਸਪੈਸ਼ਲ ਤੌਰ ਤੇ ਜਿਹੜੇ ਪਿੰਡਾਂ ਚ ਸਰਪੰਚ ਬਣੇ ਨੇ ਜਾਂ ਬਣੇ ਨੇ ਨੰਬਰਦਾਰ ਬਣੇ ਨੇ ਜਿਹੜਾ ਵੀ ਬੰਦਾ ਕਿਸੇ ਨਸ਼ੇ ਦੇ ਮਗਰ ਕਿਸੇ ਦੀ ਜਮਾਨਤ ਦੇਣ ਗਿਆ ਉਹਦੀ ਸਰਪੰਚੀ ਵੀ ਖਤਮ ਉਹਦੀ ਲੰਬੜਦਾਰੀ ਵੀ ਖਤਮ ਸਾਨੂੰ ਸਮਝ ਲੱਗ ਜਾਣੀ ਕਿ ਕਿਹੜਾ ਬੰਦਾ ਇਹਨਾਂ ਨਸ਼ਾ ਵੇਚਣ ਵਾਲਿਆਂ ਤੇ ਮਗਰ ਉਹਨਾਂ ਦੀ ਸਪੋਰਟ ਕਰਦਾ ਜੁਮੇਰ ਹੋਣ ਦੇ ਨਾਤੇ ਕੋਈ ਬੰਦਾ ਇਹਨਾਂ ਦੀ ਮਗਰ ਇਹਨਾਂ ਦੀ ਜਮਾਨਤਾਂ ਪਰ ਮਾ ਜਾਵੇ ਇਸ ਕਰਕੇ ਮੈਂ ਸਾਰੇ ਪਿੰਡ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਵੀ ਤੁਹਾਡੇ ਚੈਨਲ ਦੇ ਜਰੀਏ ਦੱਸਣਾ ਚਾਹੁੰਦਾ ਕਿ ਆਪੋ ਆਪਣਾ ਬੰਦਾ ਜੋਗਦਾਂ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਉਹ ਜ਼ਰੂਰ ਪਾਉਣਾ ਚਾਹੀਦਾ ਪਿਛਲੇ ਬੜੇ ਲੰਮੇ ਸਮੇਂ ਤੋਂ ਪਨਾ ਨੌਰ ਦੀ ਚ ਪੰਚਾਇਤ ਲੱਖੇ ਨਹੀਂ ਹੋ ਸਕੀ ਜਿਹੜਾ ਮੈਨੂੰ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਚ ਭੇਜਿਆ ਹੈ ਤਾਂ ਲੋਕਾਂ ਦੀਆਂ ਮੰਗਾਂ ਮੇਰਾ ਪਹਿਲਾ ਫਰਜ਼ ਬਣਦਾ ਮੈਂ ਲੋਕਾਂ ਦੀਆਂ ਜਾਇਜ਼ ਜਿਹੜੀਆਂ ਮੰਗਾਂ ਨੇ ਜ਼ਰੂਰੀ ਉਹਨਾਂ ਨੂੰ ਵਿਧਾਨ ਸਭਾ 'ਚ ਪੇਸ਼ ਕਰਾਂ ਸਪੀਕਰ ਸਾਹਿਬ ਦੇ ਜਰੀਏ ਮੈਂ ਪੰਚਾਇਤ ਮੰਤਰੀ ਨੂੰ ਰਿਕਵੈਸਟ ਵੀ ਕੀਤੀ ਆ ਕਿ ਇਹਦੇ ਵਾਲਾ ਵਾਰਡ ਬੰਦੀ ਕਰਾ ਕੇ ਤੇ ਤਲਚਨਾ ਕਰਾਈਆਂ ਜਾਣ ਜਿਹੜੀ ਮੈਂ ਅਗਲੀ ਮੰਗ ਰੱਖਣੀ ਕਰਨੀ ਚਾਹੁੰਦਾ ਸਗਾ ਉਹ 'ਚ ਤਾਂ ਮਨੋ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ ਕਿ ਜ਼ੀਰੋ ਆਵਰ 'ਚ ਬੋਲਣ ਦਾ ਮੈਨੂੰ ਮੌਕਾ ਮਿਲਿਆ ਔਰ ਇੱਕ ਹੀ ਸਵਾਲ ਰੱਖਣ ਦਾ ਮੌਕਾ ਮਿਲਿਆ ਤਾਂ ਸਪੀਕਰ ਸਾਹਿਬ ਬੜੀ ਸ਼ਰਮੌਰ ਆਡੀ ਹੈਗੀ ਆ ਉਹਨਾਂ ਨੇ ਮੈਨੂੰ ਨਹੀਂ ਕਿਹਾ ਪਰ ਤੁਹਾਡੇ ਚੈਨਲਾਂ ਲਈ ਮੈਂ ਕਹਿ ਦੇਣਾ ਚਾਹੁੰਦਾ ਕਿ ਉਹ ਮੇਰਾ ਇੱਕ ਮੰਗ ਜ਼ਰੂਰ ਰੱਖਣੀ ਚਾਹੁੰਦਾ ਸੋ ਜੋ ਮੇਰੀ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤਾਂ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ ਚਾਹੇ ਉਹ ਹਿੰਦੂ ਨੇ ਸਿੱਖ ਨੇ ਮੁਸਲਮਾਨ ਨੇ ਅਸਾਈ ਨੇ ਕੋਈ ਵੀ ਹੈ ਉਹਨਾਂ ਦੇ ਪ੍ਰਤੀ ਮੇਰੇ ਮੰਨਤ ਸੀ ਕਿ ਜਿਹੜੇ ਪਾਸਪੋਰਟ ਦੀ ਸ਼ਰਤਾ ਕੋਰੀਡੋਰ ਤੇ ਤੇ ਉਸਪੀਕਰ ਸਾਹਿਬ ਦੇ ਜ਼ਰੀਏ ਮੈਂ ਉਹ ਗੱਲ ਰੱਖਣੀ ਚਾਹੁੰਦਾ ਸੀ ਕਿ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਹੋ ਜਾਏ ਉਹ ਬੰਦੇ ਬਹੁਤ ਸਾਰੇ ਲੋਕ ਨੇ ਜਿੰਨਾਂ ਕੋ ਅਜੇ ਤੱਕ ਪਾਸਪੋਰਟ ਨਹੀਂ ਔਰ ਗੁਰੂ ਨਾਨਕ ਸਾਹਿਬ ਦੇ ਕਤਰਪੁਰ ਸਾਹਿਬ ਦੇ ਦਰਸ਼ਨ ਕਰਨ ਨੂੰ ਉਹਨਾਂ ਦੇ ਮਨ ਤੇ ਅੰਦਰ ਅਜੇ ਵੀ ਕੋਈ ਨਾ ਕੋਈ ਕਿਤੇ ਸੀਗਾ ਕਿ ਸਾਨੂੰ ਕਿਤੇ ਜਿਉਂਦੇ ਜੀ ਪ੍ਰਮਾਤਮਾ ਦੇ ਉਸ ਘਰ ਦੇ ਦਰਸ਼ਨ ਹੋ ਸਕਣ। ਕਿਉਂ ਪਾਸਪੋਰਟ ਬਣਾਉਣ ਦੀ ਸਮਰੱਥਾ ਨਹੀਂ ਰੱਖਦੇ। ਤਾਂ ਮੈਂ ਚਾਹੁੰਦਾ ਸੰਗ ਹੈ ਕਿ ਇੱਕ ਆਧਾਰ ਕਾਰਡ ਤੇ ਹੀ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਕਿ ਕਤਰਪੁਰ ਸਾਹਿਬ ਦਾ ਕੇ ਗੁਰੂ ਨਾਨਕ ਸਾਹਿਬ ਜੀ ਉਹ ਪਵਿੱਤਰ ਧਰਤੀ ਜਿੱਥੇ ਉਹਨਾਂ 17 ਸਾਲ ਕੁਝ ਮਹੀਨੇ ਰਹਿ ਕੇ ਕੀਤੀ ਕਰਕੇ ਲੋਕਾਂ ਨੂੰ ਨਾਮ ਜਪੋ ਕਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ ਸੀ ਉਹਦੇ ਦਰਸ਼ਨ ਦਦਾਰੇ ਕਰ ਸਕਣਾ ਇਹ ਮੇਰਾ ਸੀਗਾ ਅਗਲਾ ਸਵਾਲ ਇੱਕ ਖੇਤੀਬਾੜੀ ਕਾਲਜ ਜਿਹੜਾ ਹੈਗਾ ਸੋਕਾ ਤੋਂ ਤੱਕ ਸ਼ੁਰੂ ਹੋਇਆ ਦੇਖੋ ਜੀ ਮੈਂ ਆਪਣੀ ਗੱਲ ਰੱਖਤੀ ਐ ਸਰਕਾਰ 'ਚ ਮੈਨੂੰ ਪੂਰੀ ਉਮੀਦ ਹੈ ਕਿ ਸਰਕਾਰ ਇਸ ਵਾਰ ਧਿਆਨ ਕਰਕੇ ਚੇਚੇ ਤੌਰ ਤੇ ਜਲਦੀ ਸ਼ੁਰੂ ਕਰਾਈ